ਤੁਸੀਂ ਬਲਾਕ ਪ੍ਰਧਾਨ ਤੋਂ ਅਸਤੀਫਾ ਦਿੱਤਾ। ਕਈ ਵਾਰ ਕੀ ਹੁੰਦਾ ਕਿ ਜਦੋਂ ਅ, ਕੋਈ ਬੰਦਾ ਕਿਸੇ ਅਹੁਦੇ ਤੋਂ ਅਸਤੀਫਾ ਦੇ ਦਿੰਦਾ ਤਾਂ ਗੱਲ ਇਹ ਵੀ ਆ ਜਾਂਦੀ ਨੇ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਸੀ, ਹੈ ਨਾ? ਲੋਕਾਂ ਦੇ ਮਨ 'ਚ ਇੱਕ ਸੁਣਿਆ ਜਾਂਦਾ ਨਾਰਾਜ਼ਗੀ ਸੀਗੀ। ਇੱਦਾਂ ਤਾਂ ਨਹੀਂ ਕਿ ਇੱਕ ਖੁਸ਼ ਚਿਹਰੇ ਦੇ ਅੰਦਰ ਕੁਛ ਨਾਰਾਜ਼ਗੀ ਵੀ ਹੋਵੇ?
ਨਹੀਂ, ਨਾਰਾਜ਼ਗੀ ਤਾਂ ਚਲੋ ਨਹੀਂ ਕਹਿ ਸਕਦੇ।
NNR news ਤੇ ਤੁਹਾਡਾ ਸਵਾਗਤ ਹੈ। ਤਕਰੀਬਨ ਡੇਢ ਦੋ ਸਾਲ ਪਹਿਲਾਂ ਦੀ ਗੱਲ ਹੈ ਕਿ ਇੱਕ ਤੁਹਾਡੇ ਸਾਹਮਣੇ ਅਸੀਂ ਵੀਡੀਓ ਤੁਹਾਨੂੰ ਦਿਖਾਈ ਸੀ। ਉਸ ਦੇ ਵਿੱਚ ਪ੍ਰਦੀਪ ਸ਼ੇਰਪੁਰ ਦੇ ਇੱਕ ਚਿਹਰਾ ਜਿਹਾ ਸ਼ਖਸ ਦਿਖਾਇਆ ਸੀ ਕਿ ਉਸ ਵੀਡੀਓ 'ਚ ਮੈਂ ਕਿਹਾ ਸੀ ਕਿ ਇੱਕ ਠੰਡੇ ਜਿਹੇ ਸੁਭਾਅ ਦਾ, ਜ਼ਿਆਦਾ ਬੋਲਦਾ ਨਹੀਂ। ਬੜੀ ਉਹ ਵੀਡੀਓ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਇੱਕ ਵਾਰ ਮੌਕਾ ਫਿਰ ਮਿਲਿਆ, ਪ੍ਰਦੀਪ ਜੀ ਮੇਰੇ ਨਾਲ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਪ੍ਰਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਅੱਜ ਇੱਥੇ ਸਾਡੇ ਕੋਲ ਪਹੁੰਚੇ।
ਪ੍ਰਦੀਪ ਜੀ, ਜਦੋਂ ਵੀ ਆਪਾਂ ਪਿਛਲੀ ਵਾਰ ਵੀ ਇੰਟਰਵਿਊ ਕੀਤੀ ਸੀ ਤਾਂ ਗੱਲ ਹੱਸ ਕੇ ਕਰਨਾ, ਅੱਜ ਵੀ ਚਿਹਰੇ ਤੇ ਇੱਕ ਸਮੈਲ, ਖੁਸ਼ੀ ਲੱਗ ਜੀ ਸੀ। ਮੈਂ ਪਹਿਲਾਂ ਪੁੱਛਣਾ ਚਾਹੂੰਗਾ ਕਿ ਇਹਦਾ ਰਾਜ ਕੀ ਹੈ ਕਿ ਖੁਸ਼ ਰਹਿੰਦੇ ਹੋ? ਖੁਸ਼ ਰੱਖਿਆ ਕਰ, ਖੁਸ਼ ਰਿਹਾ ਕਰੋ, ਗੱਲ ਸੱਚੀ ਹੈ।
ਬਿਲਕੁਲ ਜੀ, ਇਹ ਤਾਂ ਆਪਣੇ ਆਪ 'ਤੇ ਡਿਪੈਂਡ ਵਾ ਅਤੇ ਦੂਜਾ ਮਹਾਰਾਜ ਦੀ ਮਿਹਰ ਹੋਣੀ ਚਾਹੀਦੀ ਆ। ਸਵੇਰੇ ਉੱਠੋ, ਆਪਦਾ ਕੰਮ ਕਾਰ ਕਰੋ ਅਤੇ ਮੁੜ ਕੇ ਜਿਹੜਾ ਬਚਦਾ ਸਮਾਂ ਲੋਕਾਂ ਦੀ ਸੇਵਾ ਲਈ ਲਾ ਲਓ ਤਾਂ ਦਿਨ ਆਪੇ ਵਧੀਆ ਲੰਘਦਾ, ਖੁਸ਼ੀ ਆਪੇ ਫੇਸ 'ਤੇ ਰਹਿੰਦੀ ਰਹਿੰਦੀ ਹੈ ਜੀ।
ਬਿਲਕੁਲ ਜੀ। ਤਾਂ ਪ੍ਰਦੀਪ ਜੀ, ਹੋਰ ਕਿੱਦਾਂ ਰੋਜ਼ਾਨਾ ਜ਼ਿੰਦਗੀ ਬਿਲਕੁਲ ਸਹੀ ਚੱਲ ਰਹੀ ਹੈ, ਠੀਕ ਠਾਕ ਹੋ?
ਹਾਂਜੀ ਬਿਲਕੁਲ ਜੀ, ਸ਼ੁਕਰ ਆ ਵਾਹਿਗੁਰੂ ਦਾ, ਬਹੁਤ ਸੋਹਣਾ ਸਮਾਂ ਲੰਘ ਰਿਹਾ ਵਾ। ਕਾਰੋਬਾਰ ਪੱਖੋਂ ਵੀ, ਪਰਿਵਾਰ ਪੱਖੋਂ ਵੀ, ਪਾਰਟੀਆਂ ਪੱਖੋਂ ਵੀ ਬਹੁਤ ਸੋਹਣਾ ਸਮਾਂ ਲੰਘ ਰਿਹਾ ਵਾ ਜੀ।
ਅ, ਪ੍ਰਦੀਪ ਜੀ, ਤਕਰੀਬਨ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਤਾਂ ਉਸ ਦੇ ਵਿੱਚ ਇੱਕ ਸੋਸ਼ਲ ਮੀਡੀਆ 'ਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਪੋਸਟ ਵਾਇਰਲ ਹੁੰਦੀ ਹੈ।
ਹਾਂਜੀ।
ਤਾਂ ਤੁਸੀਂ ਪਾਰਟੀ ਦੇ ਵਿੱਚ ਐਕਟਿਵ ਹੋ, ਤੁਸੀਂ ਅ, ਬਲਾਕ ਪ੍ਰਧਾਨ ਤੋਂ ਅਸਤੀਫਾ ਦਿੱਤਾ ਸੀ ਜਾਂ ਫਿਰ ਪਾਰਟੀ ਤੋਂ ਅਸਤੀਫਾ ਦਿੱਤਾ ਸੀ? ਇਹ ਬੜਾ ਇੱਕ ਅਹਿਮ ਸਵਾਲ ਸੀ ਉਸ ਤੋਂ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਕੁਝ ਰੁਝੇਵਿਆਂ ਦੇ ਕਾਰਨ ਮੈਂ ਆਪਣੇ ਜਿਹੜੇ ਬਲਾਕ ਪ੍ਰਧਾਨਗੀ ਪਿਛਲੇ ਦੋ ਸਾਲਾਂ ਤੋਂ ਕਰ ਰਿਹਾ ਸੀ, ਉਹ ਜਦ ਉਸ ਦਿਨ ਦੁਬਾਰਾ ਲਿਸਟ ਆਈ ਸੀਗੀ ਤਾਂ ਮੈਂ ਪਹਿਲਾਂ ਵੀ ਦੱਸਿਆ ਹੋਇਆ ਸੀਗਾ ਆਪਣੇ ਪਾਰਟੀ ਮੈਂਬਰਸ ਨੂੰ ਵੀ ਮੈਂ ਥੋੜ੍ਹਾ ਕਾਰੋਬਾਰ ਦੇ ਰੁਝੇਵਿਆਂ ਦੇ ਕਾਰਨ ਸਮਾਂ ਥੋੜ੍ਹਾ ਘੱਟ ਦੇ ਸਕਦਾ ਵਾਂ। ਸੋ ਜਿੰਨਾ ਸਮਾਂ ਵੀ ਅੱਗੇ ਦਿੱਤਾ ਉਹਨੂੰ ਮੁੱਖ ਰੱਖਦੇ ਹੋਏ ਜਾਂ ਸੇਵਾ ਭਾਵਨਾ ਨੂੰ ਮੁੱਖ ਰੱਖਦੇ ਹੋਏ, ਇਹ ਸੇਵਾ ਹੁਣ ਤੁਸੀਂ ਜਿਹੜੀ ਬਲਾਕ ਪ੍ਰਧਾਨਗੀ ਦੀ ਆ, ਇਹ ਕਿਸੇ ਹੋਰ ਸਾਡੇ ਵੀਰ ਭੈਣ ਨੂੰ ਦੇ ਦਿੱਤੀ ਜਾਵੇ। ਸੋ ਉਹ ਸਿਰਫ ਮੈਂ ਬਲਾਕ ਪ੍ਰਧਾਨਗੀ ਤੋਂ ਹੀ ਅਸਤੀਫਾ ਦਿੱਤਾ ਸੀਗਾ ਜੀ।
ਪਾਰਟੀ ਦੇ ਵਿੱਚ ਅਜੇ ਵੀ ਐਕਟਿਵ ਹੋ ਤੁਸੀਂ, ਕੰਮ ਕਰ ਰਹੇ ਹੋ ਪਾਰਟੀ 'ਚ?
ਹਾਂਜੀ ਬਿਲਕੁਲ ਜੀ, ਆਪਦੇ ਹੱਥੀਂ ਬਣਾਈ ਹੋਈ ਪਾਰਟੀ ਆ, ਆਪਦੀ ਮਿਹਨਤ ਦੇ ਨਾਲ ਸਾਰਿਆਂ ਦੇ ਸਹਿਯੋਗ ਨਾਲ ਪਾਰਟੀ ਬਣਾਈ ਨਕੋਦਰ ਦੇ ਵਿੱਚ ਅਤੇ ਪਾਰਟੀ ਦੇ ਨਾਲ ਆ, ਬਿਲਕੁਲ ਨਾਲ ਰਹੂੰਗੇ ਜੀ।
ਅ, ਪ੍ਰਦੀਪ ਜੀ, ਇੱਕ ਹੋਰ ਗੱਲ ਹੁੰਦੀ ਹੈ ਕਿ ਕੁਛ ਲੋਕ ਪਾਰਟੀ ਨਾਲ ਜੁੜੇ ਹੁੰਦੇ ਆ ਅਤੇ ਗੱਲ ਸਾਫ਼ ਜਿਹੇ ਤੌਰ 'ਤੇ ਕਿ ਜਿੱਦਾਂ ਦਾ ਤੁਹਾਡਾ ਸੁਭਾਅ ਹੈ ਕਿ ਅ, ਮੈਨੂੰ ਲੱਗਦਾ, ਜੋ ਮੇਰੀ ਸੋਚ ਹੈ ਕਿ ਲੋਕ ਤੁਹਾਡੇ ਨਾਲ ਜ਼ਿਆਦਾ ਜੁੜੇ ਹੋਣਗੇ, ਪਾਰਟੀ ਤੋਂ ਜ਼ਿਆਦਾ ਤੁਹਾਡੇ ਨਾਲ ਜੁੜੇ ਹੋਣੇ ਆ, ਅਤੇ ਫਿਰ ਲੱਗਦਾ ਨਹੀਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਫਰਕ ਪਊਗਾ ਜੋ ਤੁਹਾਡੇ ਨਾਲ ਲੋਕ ਜੁੜੇ ਹੋਏ ਸੀਗੇ ਬਲਾਕ ਪ੍ਰਧਾਨ ਦੇ ਨਾਲ, ਉਹ ਥੋੜ੍ਹਾ ਫਰਕ ਪਊਗਾ ਪਾਰਟੀ ਨੂੰ?
ਇਹ ਤੁਹਾਡੀ ਗੱਲ ਤਾਂ ਠੀਕ ਆ ਜੀ, ਹਰ ਕਿਸੇ ਦੀ ਲਾਈਫ ਦੇ ਵਿੱਚ ਪਾਰਟੀ ਦੇ ਨਾਲ ਤਾਂ ਚਲੋ ਪਿਆਰ ਹੁੰਦਾ ਹੀ ਆ, ਜਿਹੜੇ ਨਵੇਂ ਸਾਨੂੰ ਮਿੱਤਰ ਸਾਹਿਬਾਨ ਮਿਲਦੇ ਆ। ਉਸ ਤੋਂ ਇਲਾਵਾ ਵੀ ਜਿਹੜੀ ਸਾਡੀ ਪਰਸਨਲ ਲਾਈਫ ਆ, ਆਪਣੇ ਯਾਰ ਦੋਸਤ ਆ, ਉਹ ਹਰ ਕਿਸੇ ਨੂੰ ਆਸ ਹੁੰਦੀ ਆ ਵੀ ਸਾਡਾ ਭੈਣ ਜਾਂ ਸਾਡਾ ਭਰਾ ਕੋਈ ਪਾਰਟੀ ਵਿੱਚ ਇੰਨਾ ਸਹਿਯੋਗ ਕਰ ਰਿਹਾ ਵਾ, ਜੇ ਉਹ ਅਸਤੀਫਾ ਦਿੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਇਹੋ ਜਿਹੀ ਕਰਦਾ ਤਾਂ ਮਨ ਨੂੰ ਠੇਸ ਤਾਂ ਜ਼ਰੂਰ ਪਹੁੰਚਦੀ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ, ਸਾਰਿਆਂ ਨੂੰ ਟੱਚ ਵਿੱਚ ਹੀ ਸੀਗੇ, ਉਹਨਾਂ ਨੂੰ ਦੱਸਿਆ ਗਿਆ ਵੀ ਰੁਝੇਵਿਆਂ ਦੇ ਕਾਰਨ ਹੀ ਸਾਰਾ ਕੁਝ ਹੋਇਆ, ਕਿਉਂਕਿ ਕਾਰੋਬਾਰ ਦਾ ਵੀ ਥੋੜ੍ਹਾ ਦੇਖਣਾ ਪੈ ਰਿਹਾ ਵਾ, ਪਰਿਵਾਰ ਦੇ ਵਿੱਚ ਵੀ ਬੱਚੇ ਛੋਟੇ ਆ, ਉਹ ਵੀ ਦੇਖਣਾ ਪੈ ਰਿਹਾ, ਇਸ ਕਰਕੇ ਇੱਦਾਂ ਵੀ ਇਹ ਸਟੈਪ ਲੈਣਾ ਪਿਆ, ਪਰ ਇੱਦਾਂ ਦੀ ਕੋਈ ਘਬਰਾਉਣ ਵਾਲੀ ਜਾਂ ਗਲਤ ਸੋਚਣ ਵਾਲੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਤੁਸੀਂ ਬਲਾਕ ਪ੍ਰਧਾਨ ਤੋਂ ਅਸਤੀਫਾ ਦਿੱਤਾ, ਕਈ ਵਾਰ ਕੀ ਹੁੰਦਾ ਕਿ ਜਦੋਂ ਕੋਈ ਬੰਦਾ ਕਿਸੇ ਅਹੁਦੇ ਤੋਂ ਅਸਤੀਫਾ ਦੇ ਦਿੰਦਾ ਤਾਂ ਗੱਲ ਇਹ ਵੀ ਆ ਜਾਂਦੀ ਨੇ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਸੀ, ਹੈ ਨਾ, ਲੋਕਾਂ ਦੇ ਮਨ 'ਚ ਇੱਕ ਸੁਣਿਆ ਜਾਂਦਾ ਨਾਰਾਜ਼ਗੀ ਸੀਗੀ। ਇੱਦਾਂ ਤਾਂ ਨਹੀਂ ਕਿ ਇੱਕ ਖੁਸ਼ ਚਿਹਰੇ ਦੇ ਅੰਦਰ ਕੁਛ ਨਾਰਾਜ਼ਗੀ ਵੀ ਹੋਵੇ?
ਨਹੀਂ, ਨਾਰਾਜ਼ਗੀ ਤਾਂ ਚਲੋ ਨਹੀਂ ਕਹਿ ਸਕਦੇ ਬਈ ਪਾਰਟੀ ਦੇ ਨਾਲ ਸੀ, ਪਾਰਟੀ ਦੇ ਨਾਲ ਵਾਂ ਅਤੇ ਮਹਾਰਾਜ ਪਰਮਾਤਮਾ ਸੁੱਖ ਰੱਖੇ, ਅੱਗੇ ਵੀ ਪਾਰਟੀ ਦੇ ਨਾਲ ਇੱਦਾਂ ਹੀ ਰਹੂੰਗੇ। ਨਾਰਾਜ਼ਗੀ ਵਾਲੀ ਇੱਦਾਂ ਦੀ ਕੋਈ ਗੱਲ ਨਹੀਂ ਸੀ। ਬਾਕੀ ਕਿਸੇ ਦਾ ਆਪਾਂ ਮੂੰਹ ਫੜ ਨਹੀਂ ਸਕਦੇ, ਬਥੇਰਿਆਂ ਨੇ ਗੱਲਾਂ ਕਰਨੀਆਂ ਹੁੰਦੀਆਂ ਵਾ, ਉਹ ਜਿਹੜਾ ਜੋ ਕਹਿੰਦਾ ਕਹੀ ਜਾਵੇ, ਇੱਦਾਂ ਕੋਈ ਵਾਧੂ ਆਪਾਂ ਟੈਨਸ਼ਨ ਵੀ ਨਹੀਂ ਲਈਦੀ ਅਤੇ ਸਾਡੀ ਸਿਹਤ 'ਤੇ ਕੋਈ ਫਰਕ ਵੀ ਨਹੀਂ, ਜਿਹਨੇ ਜੋ ਕਹਿਣਾ ਕਹੀ ਵੀ ਜਾਵੇ ਜੀ।
ਤੇ ਤੁਸੀਂ ਰੁਝੇਵਿਆਂ ਦੀ ਗੱਲ ਕੀਤੀ, ਜਦੋਂ ਤੁਸੀਂ ਤੁਹਾਨੂੰ ਬਲਾਕ ਪ੍ਰਧਾਨ ਲਗਾਇਆ ਗਿਆ ਤੇ ਆਮ ਕਰਕੇ ਖਾਸ ਗੱਲ ਹੁੰਦੀ ਹੈ ਵੀ ਉਹ ਪਾਰਟੀ 'ਚ ਹੁੰਦਾ ਵੀ ਇੱਕ ਮੈਂਬਰ ਹੈ, ਉਹ ਤੋਂ ਬਾਅਦ ਉਹਦੀ ਖੁਆਇਸ਼ ਹੁੰਦੀ ਹੈ ਕਿ ਮੈਂ ਸਰਪੰਚ ਬਣ ਜਾ। ਸਰਪੰਚ ਤੋਂ ਬੰਦਾ ਚਾਹੁੰਦਾ ਕਿ ਥੋੜ੍ਹਾ ਜਿਹਾ ਮੈਂ ਅੱਗੇ ਚੱਲ ਜਾ। ਤੁਸੀਂ ਥੋੜ੍ਹਾ ਅੱਗੇ ਜਾਣਾ ਸੀ ਬਲਾਕ ਪ੍ਰਧਾਨ ਤੋਂ, ਕਿ ਪਾਰਟੀ ਨੇ ਇੱਦਾਂ ਨਹੀਂ ਸੋਚਿਆ ਨੇ ਭਾਈ ਇਹਨਾਂ ਨੇ ਹੁਣ ਬਲਾਕ ਪ੍ਰਧਾਨ ਤਾਂ ਬਥੇਰਾ ਚਿਰ ਨਿਭਾ ਲਿਆ, ਇਸ ਅਹੁਦੇ ਤੋਂ ਅਸਤੀਫਾ ਦੇ ਦਾਂ, ਇਹਨਾਂ ਨੂੰ ਥੋੜ੍ਹਾ ਜਿਹਾ ਅੱਗੇ ਲੈ ਜਾਈਏ ਹੁਣ।
ਇਹਦੇ ਬਾਰੇ ਦੇਖੋ ਜੀ, ਪਾਰਟੀ ਦੇ ਜਿਹੜੇ ਸਾਡੇ ਕਰਤਾ ਧਰਤਾ ਵਾ, ਉਹ ਮੇਰੇ ਨਾਲੋਂ ਵਧੀਆ ਢੰਗ ਦੇ ਨਾਲ ਉਹ ਦੱਸ ਸਕਦੇ। ਫਿਲਹਾਲ ਤਾਂ ਬੰਦਾ ਤਾਂ ਬਹੁਤ ਕੁਛ ਸੋਚਦਾ ਵੀ ਮੈਨੂੰ ਆਹ ਮਿਲ ਜਾਵੇ, ਉਹ ਮਿਲ ਜਾਵੇ, ਪਰ ਮਿਲਣਾ ਉਹੀ ਹੁੰਦਾ ਜੋ ਉਸ ਪਰਮਾਤਮਾ ਨੇ ਕਰਮਾਂ 'ਚ ਲਿਖਿਆ ਹੋਇਆ। ਜੋ ਕਰਮਾਂ 'ਚ ਲਿਖਿਆ ਹੋਊਗਾ, ਮੱਥੇ ਦੀਆਂ ਲਕੀਰਾਂ 'ਤੇ ਜੋ ਲਿਖਿਆ, ਮਿਲਣਾ ਉਹੀ ਆ। ਬਸ ਇੱਕ ਢੋ ਮੇਲਾ ਹੀ ਬਣਨਾ ਹੁੰਦਾ ਵੀ ਅੱਜ ਮਿਲ ਗਿਆ ਜਾਂ ਥੋੜ੍ਹਾ ਦੇਰ ਪਛੇਤ ਮਿਲ ਗਿਆ, ਦੋ ਚਾਰ ਦਿਨਾਂ ਟੱਕੇ ਮਿਲ ਗਿਆ, ਮਹੀਨੇ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦੇ ਆ। ਜਦੋਂ ਸਟਾਰ ਚਮਕਣੇ ਆ, ਜਦੋਂ ਸਮਾਂ ਆਉਣਾ ਵਾ, ਉਦੋਂ ਹੀ ਕੋਈ ਨਾ ਕੋਈ ਮਾਣ ਸਤਿਕਾਰ ਇੱਦਾਂ ਮਿਲਣਾ ਵਾ। ਉਨਾ ਸਮਾਂ ਤਾਂ ਜੋ ਮਿਲ ਰਿਹਾ ਉਹ ਤੋਂ ਹੀ ਆਪਾਂ ਖੁਸ਼ ਹਾਂ, ਸੈਟਿਸਫਾਈ ਹਾਂ ਜੀ।
ਬਹੁਤ ਸਾਰੇ ਲੋਕਾਂ ਦੇ ਮੈਨੂੰ ਫੋਨ ਕਾਲਸ ਆਏ, ਮੇਰੇ ਕੋਲ ਇੱਕ ਲਿਸਟ ਹੈ, ਮੈਂ ਚਲੋ ਤੁਹਾਨੂੰ ਦਿਖਾਊਂਗਾ ਨਹੀਂ, ਕੁਛ ਪਰਸਨਲ ਗੱਲਬਾਤ ਹੁੰਦੀ ਹੈ। ਉਹ ਕਹਿੰਦੇ ਕਿ ਇਕੱਲੇ ਪ੍ਰਦੀਪ ਨਹੀਂ ਆ, ਅਸੀਂ ਵੀ ਇਸੀ ਪਾਰਟੀ ਨੇ ਸਾਡੀ ਕਦਰ ਨਹੀਂ ਕੀਤੀ।
ਨਹੀਂ, ਇੱਦਾਂ ਤਾਂ ਨਹੀਂ ਕਹਿਣਾ ਚਾਹੀਦਾ।
ਇੱਦਾਂ ਦੀ ਕੋਈ ਗੱਲ?
ਨਹੀਂ ਨਹੀਂ, ਇੱਦਾਂ ਤਾਂ ਨਹੀਂ ਕਹਿਣਾ ਚਾਹੀਦਾ। ਦੇਖੋ, ਜਿਹੜੀ ਕਾਰੋਬਾਰ ਦੇਖੋ ਸਾਰੇ ਕਰਦੇ ਆ, ਜੋ ਪਛਾਣ ਪਾਰਟੀ ਦੇ ਨਾਲ ਹੋ ਕੇ ਮਿਲਦੀ ਆ, ਉਹਨੂੰ ਜੇ ਆਪਾਂ ਪਛਾਣ ਲੈਣ ਤੋਂ ਬਾਅਦ ਆਪਣਾ ਬਾਅਦ ਵਿੱਚ ਉਹਨਾਂ ਨੂੰ ਭੰਡੀਏ ਜਾਂ ਮਾੜਾ ਕਹੀਏ, ਮੇਰੇ ਹਿਸਾਬ ਨਾਲ ਇਹ ਗੱਲਾਂ ਠੀਕ ਨਹੀਂ। ਜੋ ਪਾਰਟੀ ਨੇ ਮਾਣ ਸਤਿਕਾਰ ਦਿੱਤਾ, ਹਰ ਕਿਸੇ ਨੂੰ ਦਿੱਤਾ, ਅਗਾਂਹ ਵੀ ਮਿਲੂਗਾ ਜੇ ਵਧੀਆ ਢੰਗ ਨਾਲ ਚੱਲੂਗੇ। ਅਤੇ ਜੇਕਰ ਕਈ ਵਾਰੀ ਮਾਣ ਸਤਿਕਾਰ ਇਹ ਨਹੀਂ ਹੋ ਸਕਦਾ ਵੀ ਨਾ ਦੇਣਾ, ਇਹ ਹੋ ਸਕਦਾ ਵੀ ਕਈ ਵਾਰੀ ਥੋੜ੍ਹੀ ਦੇਰ ਬਾਅਦ ਮਿਲ ਸਕਦਾ ਵਾ। ਜੇ ਥੋੜ੍ਹੀ ਦੇਰ ਬਾਅਦ ਮਾਣ ਸਤਿਕਾਰ ਮਿਲਦਾ, ਜੇ ਆਪਾਂ ਉਸ ਨੂੰ ਇਹ ਚੀਜ਼ ਕਹਿ ਦਈਏ ਵੀ ਸਾਨੂੰ ਅੱਖੋਂ ਪਰੋਖੇ ਕਰਤਾ, ਇਹ ਵੀ ਕਹਿਣਾ ਠੀਕ ਨਹੀਂ ਹੋਊਗਾ। ਸਮਾਂ ਲੱਗ ਸਕਦਾ, ਮਿਲੂਗਾ ਜ਼ਰੂਰ ਮਾਣ ਸਤਿਕਾਰ, ਇਹ ਆਸ ਕਰ ਸਕਦੇ ਹਾਂ, ਪਰ ਜਿੰਨਾ ਵੀ ਦੇ ਦਿੱਤਾ ਪਾਰਟੀ ਨੇ, ਉਹਦੇ ਵਿੱਚ ਵੀ ਖੁਸ਼ ਰਹਿਣਾ ਚਾਹੀਦਾ ਵਾ।
ਤੇ ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਦੇਖੋ ਕਿ ਤੁਸੀਂ ਇੱਕ ਜ਼ਿੰਮੇਵਾਰੀ ਤੁਸੀਂ ਬਲਾਕ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਤੇ ਪਾਰਟੀ ਸੋਚਦੀ ਹੋਵੇ ਕਿ ਇਹਨਾਂ ਨੂੰ ਉੱਪਰ ਲੈ ਕੇ ਜਾਣਾ, ਕੋਈ ਹੋਰ ਵੱਡਾ ਅਹੁਦਾ ਮਿਲਣਾ ਹੋਵੇ, ਤੁਸੀਂ ਦੱਸਣਾ ਨਾ ਚਾਹੁੰਦੇ ਹੋ?
ਨਹੀਂ ਜੀ, ਮੈਂ ਇਹਦੇ ਬਾਰੇ ਪਾਰਟੀ ਜਾਣਦੀ ਹੈ, ਹਾਈ ਕਮਾਂਡ।
ਇੱਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਹਜੇ ਤੱਕ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਜੀ। ਜਦੋਂ ਹੋਈ ਤਾਂ ਤੁਹਾਨੂੰ ਵੀ ਜ਼ਰੂਰ ਦੱਸੂਗੇ, ਪਹਿਲਾਂ ਪਤਾ ਹੀ ਤੁਹਾਨੂੰ ਲੱਗਣਾ ਵਾ ਜੀ, ਸਾਡੇ ਤੋਂ ਵੀ ਪਹਿਲਾਂ ਤੁਹਾਨੂੰ ਪਤਾ ਲੱਗਦਾ। ਜਦੋਂ ਇਹ ਸਮਾਂ ਇੱਦਾਂ ਦਾ ਖੁਸ਼ੀਆਂ ਵਾਲਾ ਆਊਗਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੇ ਜੀ।
ਦਿਲ ਭਾਈ
ਹਾਂਜੀ, ਕੋਈ ਗੱਲਬਾਤ ਨਹੀਂ ਹੈਗੀ।
ਤੁਸੀਂ ਬਲਾਕ ਪ੍ਰਧਾਨ ਤੋਂ ਅਸਤੀਫਾ ਦਿੱਤਾ, ਕਈ ਵਾਰ ਕੀ ਹੁੰਦਾ ਕਿ ਜਦੋਂ ਕੋਈ ਬੰਦਾ ਕਿਸੇ ਅਹੁਦੇ ਤੋਂ ਅਸਤੀਫਾ ਦੇ ਦਿੰਦਾ ਤਾਂ ਗੱਲ ਇਹ ਵੀ ਆ ਜਾਂਦੀ ਨੇ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਸੀ, ਹੈ ਨਾ, ਲੋਕਾਂ ਦੇ ਮਨ 'ਚ ਇੱਕ ਸੁਣਿਆ ਜਾਂਦਾ ਨਾਰਾਜ਼ਗੀ ਸੀਗੀ। ਇੱਦਾਂ ਤਾਂ ਨਹੀਂ ਕਿ ਇੱਕ ਖੁਸ਼ ਚਿਹਰੇ ਦੇ ਅੰਦਰ ਕੁਛ ਨਾਰਾਜ਼ਗੀ ਵੀ ਹੋਵੇ?
ਨਹੀਂ, ਨਾਰਾਜ਼ਗੀ ਤਾਂ ਚਲੋ ਨਹੀਂ ਕਹਿ ਸਕਦੇ ਬਈ ਪਾਰਟੀ ਦੇ ਨਾਲ ਸੀ, ਪਾਰਟੀ ਦੇ ਨਾਲ ਵਾਂ ਅਤੇ ਮਹਾਰਾਜ ਪਰਮਾਤਮਾ ਸੁੱਖ ਰੱਖੇ, ਅੱਗੇ ਵੀ ਪਾਰਟੀ ਦੇ ਨਾਲ ਇੱਦਾਂ ਹੀ ਰਹੂੰਗੇ। ਨ
ਪ੍ਰਦੀਪ ਜੀ, ਤੁਸੀਂ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਹਵਾਲਾ ਦਿੱਤਾ ਕਿ ਮੈਨੂੰ ਕੰਮ ਕਾਰ ਜ਼ਿਆਦਾ ਸੀ, ਮੈਂ ਬਿਜੀ ਸੀਗਾ। ਕੀ ਕੰਮ ਕਾਰ ਕੀ ਕਰਦੇ ਹੋ ਵੈਸੇ?
ਕੰਮ ਕਾਰ ਜੀ ਸਾਡਾ ਦੁੱਧ ਦੀ ਡੈਅਰੀ ਆ, ਜਿਹੜੀ ਕਿ ਕਪੂਰਥਲਾ ਰੋਡ 'ਤੇ ਸ਼ੇਰਪੁਰ ਡੈਅਰੀ ਦੇ ਨਾਂ 'ਤੇ ਆ। ਇੱਥੇ ਵੀ ਟਾਈਮ ਦੇਣਾ ਪੈਂਦਾ। ਇੱਕ ਕ੍ਰਿਸਪੀ ਹੋਕਰ ਆ ਲੱਦੜਾਂ ਅੱਡੇ 'ਤੇ, ਉੱਥੇ ਵੀ ਜਾਣਾ ਆਉਣਾ ਪੈਂਦਾ। ਅਤੇ ਉਸ ਤੋਂ ਇਲਾਵਾ ਥੋੜ੍ਹਾ ਬਹੁਤਾ ਹੋਰ ਵੀ ਚਲੋ ਕਰ ਲਈਦਾ ਵਾ। ਬੱਚੇ ਛੋਟੇ ਆ ਪਰਿਵਾਰ ਵਿੱਚ ਹਜੇ, ਉਹਨਾਂ 'ਤੇ ਵੀ ਟਾਈਮ ਦੇਣਾ ਪੈਂਦਾ ਨਾਲ ਹੋ ਕੇ।
ਇਹੀ ਕਾਰਨ ਮੰਨੀਏ ਮੈਂ?
ਹਾਂਜੀ ਬਿਲਕੁਲ, ਜੋ ਰਿਐਲਿਟੀ ਉਹ ਇਹੀ ਮੇਨ ਕਾਰਨ ਆ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰਾਬਰ ਰੱਖਦੇ ਹੋਏ ਇਹ ਡਿਸੀਜ਼ਨ ਲਿਆ, ਕਿਉਂਕਿ ਇਹ ਜਿਹੜੀ ਬਲਾਕ ਪ੍ਰਧਾਨਗੀ ਦੀ ਜ਼ਿੰਮੇਵਾਰੀ ਆ, ਇਹਨੂੰ ਕੋਈ ਜੇ
ਇਹ 'ਤੇ ਕੰਮ ਕੀ ਕੀ ਹੁੰਦੇ ਆ ਪ੍ਰਦੀਪ ਜੀ, ਬਲਾਕ ਪ੍ਰਧਾਨ ਜੋ ਤੁਸੀਂ ਹੋਰ ਬਲਾਕ ਪ੍ਰਧਾਨ ਵੀ ਆ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੀ ਇਹ ਬਲਾਕ ਪ੍ਰਧਾਨਗੀ ਦੀ ਜ਼ਿੰਮੇਵਾਰੀ ਆ, ਇਹ ਕੋਈ ਛੋਟੀ ਜ਼ਿੰਮੇਵਾਰੀ ਨਹੀਂ ਹੁੰਦੀ। ਇਹਨੂੰ ਜੇ ਸਮਝ ਕੇ ਚੱਲਿਆ ਜਾਵੇ ਨਾ ਵੀ ਇਹ ਘੱਟੋ ਘੱਟ ਦਸ ਦਸ ਪਿੰਡਾਂ ਦੀ ਲਗਭਗ ਇੱਕ ਬਲਾਕ ਪ੍ਰਧਾਨ ਨੂੰ ਚਲੋ ਜ਼ਿੰਮੇਵਾਰੀ ਦਿੱਤੀ ਹੋਈ ਹੈ। ਇੱਕ ਪਿੰਡ ਦੇ ਵਿੱਚ ਵੀ ਜੇ ਦੋ ਹਜ਼ਾਰ ਬੰਦੇ ਦੀ ਆਪਾਂ ਆਬਾਦੀ ਲਾਈਏ, ਦਸਾਂ ਪਿੰਡਾਂ ਵਿੱਚ ਵੀਹ ਹਜ਼ਾਰ ਬੰਦੇ ਨੂੰ ਤੁਸੀਂ ਰੀਪ੍ਰਜੈਂਟ ਕਰਨਾ ਹੁੰਦਾ। ਵੀਹ ਹਜ਼ਾਰ ਬੰਦਾ ਆਪਾਂ ਉਹਨਾਂ ਨੂੰ ਕਿੱਦਾਂ ਸੈਟਿਸਫਾਈ ਕਰਨਾ, ਕਿੱਦਾਂ ਹਰ ਕਿਸੇ ਦੇ ਦੁੱਖ ਤਕਲੀਫ ਵਿੱਚ ਗੱਲ ਸੁਣ ਕੇ ਉਹਨਾਂ ਦੇ ਦਿਨ ਸੋਤੇ ਪਹੁੰਚਣਾ, ਸਾਰਾ ਕਰਨਾ ਪੈਂਦਾ। ਇਹ ਸਾਰਾ ਇੱਕ ਬਲਾਕ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਕਈ ਲੋਕ ਕਹਿ ਦਿੰਦੇ ਵੀ ਬਲਾਕ ਪ੍ਰਧਾਨਗੀ ਛੋਟਾ ਅਹੁਦਾ ਜਾਂ ਕਿੱਦਾਂ, ਪਰ ਨਹੀਂ, ਇਹ ਜਿਹੜੀ ਪੋਲੀਟਿਕਸ ਦੀ, ਸਿਆਸਤ ਦੀ ਜਿਹੜੀ ਸ਼ੁਰੂਆਤ ਆ, ਉਹ ਇਹਨਾਂ ਅਹੁਦਿਆਂ ਤੋਂ ਹੀ ਹੁੰਦੀ ਆ। ਚਲੋ ਜਿੰਨਾ ਸਮਾਂ ਵੀ ਰਹੇ ਆ, ਮਹਾਰਾਜ ਨੇ ਮਿਹਰ ਕੀਤੀ ਆ, ਵਧੀਆ ਰਹੇ ਆ ਅਤੇ ਅਗਾਂਹ ਵੀ ਜੋ ਹੋਊਗਾ ਵਧੀਆ ਹੀ ਹੋਊਗਾ ਬਿਲਕੁਲ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਜੀ, ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰਾ ਜੀ, thank you ਤੁਹਾਡਾ ਬਹੁਤ ਬਹੁਤ ਜੀ।